ਨਾ ਕੀ ਗੱਲ, ਉਹ ਕੱਲਾ ਹੀ ਸ਼ੇਰ ਬਣਿਆ ਫਿਰਦਾ? ਉਹ ਪਹਿਲਾਂ ਮੇਰਾ ਪਿਓ ਤਾਂ ਖਾ ਲਿਆ, ਉਹ ਤਾਂ ਨਹੀਂ ਰਹਿਣ ਦਿੱਤਾ, ਉਹਨੂੰ ਤਾਂ ਨਹੀਂ ਜਿਉਣ ਦਿੱਤਾ, ਘੱਟੋ ਘੱਟ ਹੁਣ ਮੈਨੂੰ ਤਾਂ ਮਰ ਲੈਣ ਦੋ।
ਦੇਖ ਮਨਪ੍ਰੀਤ, ਮੈਂ ਤਾਂ ਪੁੱਤ ਤੈਨੂੰ ਕੁਛ ਨਹੀਂ ਕਹਿੰਦੀ, ਮੈਂ ਤਾਂ ਕਹਿੰਦੀ ਆ ਸਮਾਂ ਸਾਡੇ ਬਰਾਬਰ ਦੀ ਰਹੇ ਤੂੰ। ਹੈਂ, ਮੈਂ ਕੀ ਕਰਾਂ, ਜੰਮੀ ਲਾਤ ਦਾ ਮਾੜੀ ਜੰਮ।
ਮੂੰਹ ਭੰਨ, ਮੂੰਹ ਭੰਨ ਉਹਨਾਂ ਦਾ।
ਹਾਏ ਬੇ ਰੱਬਾ, ਬਥੇਰਾ ਕੁਛ ਕਹਿੰਦੀ ਆ, ਮੂੰਹ ਤਾਂ ਮੇਰਾ ਭੰਨਣ ਨੂੰ ਆਉਂਦੇ ਨੇ।
ਫਿਰ ਜਦੋਂ ਜਦੋਂ ਭਾਈ ਉੱਥੇ ਫਸਾਏ ਸੀ, ਉਦੋਂ ਕਾਹਤੋਂ ਤੂੰ ਤਰਲੇ ਕਰਦੀ ਸੀ? ਇਹ ਕੰਜਰ ਇਹ ਉੱਥੋਂ ਬਾਹਰ ਕੱਢਣ ਵਾਲਾ ਹੈਗਾ ਸੀ?
ਨਹੀਂ, ਮੈਂ ਤਾਂ ਐਂ ਕਹਿੰਦੀ ਤੀ ਵਿਚਾਰਾ ਛੋਟਾ ਤਾਂ ਮਾੜਾ ਜਿਹਾ ਠੀਕ ਆ, ਮੈਨੂੰ ਕੀ ਪਤਾ ਸੀ ਵੀ ਇਹ ਰੁੜਨਾ ਉਦੋਂ ਵੀ ਜ਼ਿਆਦੇ ਐ।
ਜੇਲ੍ਹ ਦੀਆਂ ਰੋਟੀਆਂ ਲਿਖੀਆਂ ਨੇ ਇਹਦੇ ਕਰਮਾਂ 'ਚ ਤੇ ਇਹ ਖਾਊਗਾ। ਇਹ ਜਿਹੜੇ ਹਿਸਾਬ ਨਾਲ ਉਹ ਲੱਛਣ ਕਰਦਾ ਨਾ, ਇਹਨੂੰ ਮੈਂ ਫੇਰ ਫਸਾਊਂ ਤੇ ਫਸਾਊਂ ਵੀ ਇਹੋ ਜਿਹੀ ਜਗ੍ਹਾ ਤੇ ਜਿੱਥੋਂ ਇਹ ਨਿਕਲ ਨਹੀਂ ਸਕਦਾ।
ਨਾ ਨਾ ਮਨਪ੍ਰੀਤ ਭੈਣ, ਤੂੰ ਪਹਿਲਾਂ ਗੱਲ ਤਾਂ ਦੱਸ, ਕੀ ਹੋ ਗਈ?
ਗੱਲ ਕੀ ਹੋਣੀ ਆ, ਪੀ ਕੇ ਮੂਤ ਦੀਆਂ ਦੋ ਘੁੱਟਾਂ ਉੱਥੇ ਸਾਡੇ ਗੇਟ 'ਚ ਖੜਾ ਸ਼ੇਰ ਬਣਿਆ। ਛੇਤੀ ਗੇਟ ਖੋਲੋ ਕਹਿੰਦਾ, ਉੱਥੇ ਗੇਟ ਭੰਨੀ ਗਿਆ। ਮੈਂ ਮੂੰਹ ਹੀ ਮੂੰਹ ਭੰਨਣਾ ਸੀ ਰਾਤ, ਪਰ ਫੇਰ ਵੀ ਮੈਂ ਚੁੱਪ ਰਹਿ ਗਈ। ਮੈਂ ਕਿਹਾ ਚੱਲ ਕੋਈ ਨਾ, ਕੱਲ ਨੂੰ ਤਾਈ ਨਾਲ ਹੀ ਗੱਲ ਕਰੂੰ ਜਾ ਕੇ।
ਓਹੋ ਮਨਪ੍ਰੀਤ ਭੈਣ, ਤੇਰੇ ਨਾਲੋਂ ਪਹਿਲਾਂ ਤਾਂ ਨਾ ਇਸ ਗੱਲਾਂ ਪਿੱਛੇ ਸਾਨੇ ਬਹੁਤ ਬਣਾਈ ਆ ਉਹਦੀ। ਆਹ ਮਾਸੀ ਬਹੁਤ ਬੋਲੀ ਆ, ਕੀ ਕਰੀਏ, ਜੇ ਕੁਛ ਕਹਿੰਦੇ ਆ ਉੱਠ ਕੇ ਤੁਰ ਜਾਂਦਾ ਜਾਂ ਫਿਰ ਪੁੱਠਾ ਬੋਲਦਾ। ਉਹ ਤਾਂ ਕਹਿਣੇ 'ਚ ਹੈ ਨਹੀਂ ਕਿਸੇ ਦੇ।
ਹੈ ਨਹੀਂ ਨਾ ਤਾਈ ਕਹਿਣੇ 'ਚ ਫਿਰ ਉਹ।